ਦੇਖੋ ਸੁਖਵਿੰਦਰ, ਮੈਂ ਆਪਣੇ ਦਰਸ਼ਕਾਂ ਨੂੰ ਵੀ ਲੱਗੂ, ਤੁਹਾਨੂੰ ਵੀ ਲੱਗੂ ਵੀ ਇਹ ਤਾਂ ਮੁੜ ਮੁੜ ਉਹੀ ਗੱਲਾਂ ਨੇ। ਹੁਣ ਕਰੀਏ ਕੀ, ਜਦ ਗੱਲ ਹੀ ਉਹੀ ਹੈ, ਜੇ ਮਰੀਜ਼ ਦੀ ਬਿਮਾਰੀ ਉਹੀ ਹੈ ਤਾਂ ਦਵਾਈ ਤਾਂ ਉਹੀ ਦੱਸਣੀ ਪਊਗੀ ਨਾ। ਕੋਈ ਕਹੇ ਜੀ ਮੁੜ ਮੁੜ ਉਹੀ ਦਵਾਈ ਲਿਖਦੇ ਹੋ, ਹੋਰ ਕੀ ਕਰਾਂਗੇ? ਜੋ ਅਸਲੀ ਦਵਾਈ ਉਹੀ ਹੈ, ਜਿਹਨੂੰ ਮਲੇਰੀਆ ਉਹਦਾ ਮਲੇਰੀਆ ਦੀ ਦਵਾਈ ਦੇਣੀ ਪਊਗੀ ਨਾ, ਦੂਜੇ ਤਾਂ ਦੇ ਨਹੀਂ ਸਕਦੇ।
ਸਹੀ ਗੱਲ ਹੈ।
ਹੁਣ ਤੁਹਾਡਾ ਸਵਾਲ ਬੜਾ ਜਾਇਜ਼ ਹੈ, ਭਾਵੇਂ ਲੱਗੇ ਵੀ ਉਹੀ ਹੈ, ਸ਼ਬਦ ਹੀ ਬਦਲੇ ਹੋਏ ਨੇ। ਇਹ ਜਾਇਜ਼ ਸਵਾਲ ਇਹ ਵੀ ਪੰਜਾਬ 'ਚ ਹੀ ਕਿਉਂ ਹੋ ਰਹੀਆਂ ਨੇ, ਇਹਦਾ ਜਵਾਬ ਆਪਾਂ ਕਈ ਵਾਰ ਦਿੱਤਾ ਹੈ। ਤੁਸੀਂ ਐਂ ਦੱਸੋ, ਡਾਕਾ ਕਿਹਦੇ ਘਰੇ ਪੈਂਦਾ? ਝੌਂਪੜੀਆਂ 'ਚ ਕਦੇ ਡਾਕੇ ਪਏ ਨੇ?
ਜੀ
ਜੰਗਲਾਂ 'ਚ ਡਾਕੇ ਪਏ ਨੇ? ਪਿੰਡ 'ਚ ਗਰੀਬ ਦੇ ਘਰੇ ਡਾਕਾ ਪਿਆ ਕਦੇ? ਉਦੋਂ ਛੋਟੀ ਮੋਟੀ ਚੋਰੀ ਹੁੰਦੀ ਹੈ, ਕੋਈ ਉਹਦਾ ਪਤੀਲਾ ਚੱਕ ਕੇ ਲੈ ਜਾਂਦਾ।
ਬਿਲਕੁਲ।
ਡਾਕਾ ਪੈਂਦਾ ਤਕੜੇ ਦੇ ਘਰੇ। ਪਾੜਨ ਦੀ ਕੋਸ਼ਿਸ਼ ਕਰੀ ਜਾਂਦੀ ਹੈ ਤਕੜੇ ਨੂੰ, ਥੱਲੇ ਲਾਉਣ ਦੀ ਕੋਸ਼ਿਸ਼ ਕਰੀ ਜਾਂਦੀ ਹੈ ਤਕੜੇ ਨੂੰ। ਆ ਗਿਆ ਜਵਾਬ ਤੁਹਾਡਾ ਨਾ, ਪੰਜਾਬ ਤੇ ਕਿਉਂ ਆ?
ਬਿਲਕੁਲ ਬਿਲਕੁਲ।
ਪੰਜਾਬ ਤੋਂ ਡਰਦੇ ਨੇ। ਪੰਜਾਬ ਨੇ ਇਤਿਹਾਸਕ ਤੌਰ ਤੇ ਲੋਹਾ ਲਿਆ। ਇਹ ਨਹੀਂ ਵੀ ਹਰ ਵਾਰੀ ਪੰਜਾਬ ਜਿੱਤਿਆ, ਇਹ ਵੀ ਨਹੀਂ ਵੀ ਹਰ ਵਾਰੀ ਉਹ ਬੋਲਿਆ, ਪਰ ਬਹੁਤੇ ਵਾਰੀ ਬੋਲਿਆ, ਦੂਜੇ ਦੇ ਵਾਸਤੇ ਵੀ ਬੋਲਿਆ, ਆਪਦਾ ਤਾਂ ਛੱਡੋ। ਸੀਸ ਦਿੱਤੇ ਨੇ, ਚਾਹੇ ਉਹ ਆਜ਼ਾਦੀ ਦੀ ਲੜਾਈ ਸੀ, ਚਾਹੇ ਉਦੋਂ ਪਹਿਲਾਂ ਸੀ, ਚਾਹੇ ਜਰਵਾਣੇ ਆਉਂਦੇ ਰਹੇ ਬਾਹਰੋਂ। ਉਸੇ ਡਰ ਚੋਂ ਇਹ ਡਰੂ ਨੇ, ਇਹਨਾਂ ਨੇ ਕਦੇ ਉਂਗਲ ਵੀ ਨਹੀਂ ਵਢਾਈ ਜਿਹੜੇ ਰਾਜ ਕਰਦੇ ਨੇ। ਇਹ ਤਾਂ ਵੱਡੇ ਵੱਡੇ ਲੀਡਰ ਨੇ ਕਹੇ ਕਿ ਮੈਂ ਤਾਂ ਜੀ ਕੋਲ ਦੀ ਲੰਘ ਰਿਹਾ ਸੀ, ਮਾਫੀਆਂ ਮੰਗ ਕੇ ਅੰਗਰੇਜ਼ ਤੋਂ। ਤੇ ਉਹਦਾ ਜੇ ਕੋਈ ਕਿਸੇ ਨੇ ਸਬੂਤ ਲੈਣਾ ਹੋਵੇ ਤਾਂ ਹੁਣ ਜੋ ਸਾਡੇ ਦੇਸ਼ ਨਾਲ ਹੋ ਰਿਹਾ, ਟਰੰਪ ਕਰ ਰਿਹਾ ਹੈ, ਤੇ ਟਰੰਪ ਨਾਲ ਜੋ ਅਸੀਂ ਉਹਦੇ ਪਿੱਛੇ ਲੱਗੇ ਪਏ ਹਾਂ, ਇਹ ਤੋਂ ਤੁਸੀਂ ਆਪੇ ਹਿਸਾਬ ਲਾ ਲਓ। ਹੁਣ ਤਾਂ ਕੋਈ ਲੁਕੀ ਛਿਪੀ ਗੱਲ ਨਹੀਂ ਨਾ, ਜੋ ਟਰੰਪ ਕਰ ਰਿਹਾ ਹੈ ਔਰ ਸ਼ਰੇਆਮ ਕਹਿ ਰਿਹਾ, ਲਾ ਲਓ ਜ਼ੋਰ ਜਿਹੜਾ ਲਾਉਣਾ। ਉਹਦਾ ਦੇਸ਼ ਤਾਂ ਉਹਨੂੰ ਬਾਹਰ ਕੱਢਣ ਨੂੰ ਫਿਰਦਾ ਹੈ, ਸਾਡੇ ਵਾਲੇ ਉਹਦੇ ਪੈਰੀਂ ਹੱਥ ਲਾਉਣ ਨੂੰ ਫਿਰਦੇ ਨੇ ਬਾਰ-ਬਾਰ ਵੀ ਸਾਨੂੰ ਬੁਲਾਈ ਲਓ ਜੀ। ਇੱਥੋਂ ਤੁਹਾਡੇ ਖਿਆਲ 'ਚ ਵੀ ਇਹਨਾਂ ਨੇ ਕਦੇ ਲੋਹਾ ਲਿਆ ਹੋਊਗਾ? ਜੇ ਹੁਣ ਨਹੀਂ ਲੈ ਰਹੇ, ਪਹਿਲਾਂ ਲਿਆ ਹੋਊਗਾ। ਹਾਂ, ਪਾਕਿਸਤਾਨ ਨੂੰ ਹਮਨੇ ਇਹ ਕਰ ਦਿਆ, ਉਹ ਕਰ ਦਿਆ, ਉਹ ਕਰੀ ਜਾਓ ਆਪਦੇ ਭਰਾ ਨੂੰ ਨਾਲ ਦੇ ਨੂੰ। ਇਹਨਾਂ ਕੋਲੇ ਪਾਕਿਸਤਾਨ ਤੋਂ ਸਿਵਾਏ, ਪਾਕਿਸਤਾਨ ਦੇ ਨਾਲ ਪੰਗਾ ਪੰਗਾ ਕਰੀ ਜਾਣ ਤੋਂ ਸਿਵਾਏ ਕੁਛ ਹੈ? ਇੱਥੋਂ ਤੱਕ ਕਿ ਰੌਲਾ ਪਾਇਆ ਪਹਿਲਾਂ ਚੀਨ ਨਾਲ, ਚੀਨ ਨਾਲ, ਚੀਨ ਦੇ ਸਾਹਮਣੇ ਨਹੀਂ ਬੋਲ ਸਕਦੇ, ਚੁੱਪ ਰਹਿੰਦੇ ਨੇ। ਹੁਣ ਤੱਕ ਇਹਨਾਂ ਦੇ ਦਫ਼ਤਰ ਚੋਂ ਵੀ ਫੜਿਆ ਗਿਆ। ਸੋ ਇਸ ਕਰਕੇ ਆਪਾਂ ਸਮਝੀਏ, ਪੰਜਾਬ 'ਚ ਹਮਲਾ ਇਸ ਗੱਲ ਦਾ ਹੈ, ਜਿਹੜੀ ਤੁਸੀਂ ਪਹਿਲਾਂ ਸ਼ੁਰੂ 'ਚ ਕਹੀ ਸੀ, ਮੈਂ ਪਹਿਲਾਂ ਵੀ ਇਹੀ ਕਹਿੰਦਾ ਸੀ ਇੱਥੇ ਇਹੋ ਜਿਹਾ ਕੁਝ ਕਰਾਉਣਗੇ। ਜਦ ਤੁਸੀਂ ਬੇਅਦਬੀ ਨੂੰ ਇੱਕ ਸੈਂਟੀਮੈਂਟ ਵੀ ਕਿਸੇ ਗੁਟਕੇ ਦੀ ਬੇਅਦਬੀ, ਅਈਆਂ ਜਿਹੀਆਂ ਕਮੇਟੀਆਂ ਖੜੀਆਂ ਕਰਤੀਆਂ ਵੀ ਆਹ ਗੁਟਕਾ ਨਹੀਂ ਲੈ ਸਕਦੇ ਜੀ, ਤੁਸੀਂ ਆਹ ਨਹੀਂ ਕਰ ਸਕਦੇ ਜੀ, ਤੁਸੀਂ ਉਹ ਨਹੀਂ ਕਰ ਸਕਦੇ ਜੀ। ਫੇਰ ਭਾਈ ਅਗਲੇ ਨੂੰ ਪਤਾ ਲੱਗੇ ਵੀ ਆਹ ਕੰਮ ਸੌਖਾ।
ਅਰੇ ਸਭ ਤੋਂ ਪਹਿਲਾਂ ਟੈਸਟ ਵੀ ਲੋਕਾਂ ਨੂੰ ਕਿਵੇਂ ਲਾਇਆ ਜਾ ਰਿਹਾ, ਬੇਵਕੂਫ ਬਣਾਇਆ ਜਾ ਸਕਦਾ ਹੈ। ਇਹ 98 ਚ ਨਹੀਂ ਹੋਇਆ ਸੀ, 98 ਉਹਦਾ ਨਤੀਜਾ ਸੀ। ਇਹ 94 95 ਚ ਗਣੇਸ਼ ਨੂੰ ਦੁੱਧ ਪਿਲਾਉਣ ਦਾ ਰੌਲਾ ਪਾਇਆ ਸੀ।
ਹਾਂਜੀ, ਹੋਇਆ ਸੀ।
ਕਹਿੰਦੇ ਜੀ ਗਣੇਸ਼ ਦੀ ਮੂਰਤੀ ਦਾ ਦੁੱਧ ਪੀ ਲਿਆ ਆਪੇ। ਉਹ ਲੋਕਾਂ ਦੇ ਜਵਾਕਾਂ ਨੂੰ ਦਵਾਈ ਵਾਸਤੇ ਦੁੱਧ ਨਹੀਂ ਮਿਲਿਆ, ਆਹ ਸੜਕਾਂ ਦੇ ਉੱਤੇ ਦੁੱਧ ਇੰਨਾ ਡੁੱਲ ਗਿਆ ਤੇ ਲੋਕ ਤਿਲਕ ਤਿਲਕ ਕੇ ਡਿੱਗਣ ਲੱਗ ਗਏ। ਹਰੇਕ ਜਗ੍ਹਾ ਤੇ ਗਣੇਸ਼ ਨੂੰ ਦੁੱਧ ਪਿਲਾਉਣ ਤੁਰੇ ਹੋਏ ਨੇ।
ਹੂੰ।
ਸੋ ਇਸ ਕਰਕੇ ਉਦੋਂ ਤੁਸੀਂ ਹੁਣ ਪੰਜਾਬ ਦੇ ਇਤਿਹਾਸ ਨੂੰ ਦੇਖੋ ਵੀ ਪੰਜਾਬ 'ਚ ਕੀ ਹੈ। ਪੰਜਾਬ 'ਚ ਗਣੇਸ਼ ਦੀ ਬੜੀ ਇੱਜ਼ਤ ਕਰਦੇ ਸੀ ਲੋਕ। ਅਸੀਂ ਸਾਰੇ ਜਿਹੜੇ ਹਿੰਦੂ ਆ, ਅਸੀਂ ਕਹਿੰਦੇ ਜੀ ਸ਼੍ਰੀ ਗਣੇਸ਼ ਕਰਦੇ ਆ, ਗਣੇਸ਼ ਦੀ ਪੂਜਾ ਕਰਦੇ ਸੀ ਅਸੀਂ।
ਹੂੰ।
ਪਰ ਅਸੀਂ ਤਾਂ ਕਦੇ ਗਣੇਸ਼ ਵਿਸਰਜਨ ਦੇਖਿਆ ਨਹੀਂ ਸੀ ਪੰਜਾਬ 'ਚ।
ਹੂੰ।
ਹੁਣ ਆਹ ਤੁਹਾਡੇ ਪਟਿਆਲੇ ਇੱਕ ਦਿਨ ਮੈਂ ਉੱਥੋਂ ਲੰਘਿਆ ਆ ਰਿਹਾ ਸੀ, ਉਹ ਭਾਖੜਾ ਨਹਿਰ ਤੇ ਲੰਘਣ ਦਾ ਰਸਤਾ ਨਹੀਂ ਸੀ।
ਹੂੰ। ਹੂੰ।
ਭਾਖੜਾ ਨਹਿਰ 'ਚ ਉਹ ਮੂਰਤੀਆਂ ਪਾਈਆਂ ਜਾ ਰਹੀਆਂ ਨੇ ਜਿਨ੍ਹਾਂ ਤੇ ਜ਼ਹਿਰਵਾ ਚੜ੍ਹਿਆ ਹੋਇਆ ਹੈ, ਜਿਹੜੇ ਸੋਹਣੇ ਸੋਹਣੇ ਰੰਗ ਨੇ, ਜ਼ਹਿਰ ਹੈ।
ਹੂੰ।
ਉਹ ਉੱਥੇ ਮੂਰਤੀਆਂ ਚੇਰਦੇ ਨੇ। ਉਹ ਅਸੀਂ ਕਹਿੰਦੇ ਅਸੀਂ ਪਰਿਆਵਰਨ ਦੇ ਰਾਖੇ ਹਾਂ। ਕੋਈ ਬੋਲਿਆ ਪਰਿਆਵਰਨ ਦਾ ਰਾਖਾ ਇਸ ਗੱਲ ਤੇ? ਜਿਹੜਾ ਬੋਲੂਗਾ ਉਹਨੂੰ ਕਹਿੰਦੇ ਤੂੰ ਧਰਮ ਦੇ ਉਲਟ ਹੈ। ਤੁਸੀਂ ਦੱਸ ਤਾਂ ਦਿਓ ਮੈਨੂੰ, ਕੋਈ ਬੋਲਿਆ? ਗਊ ਸੈਸ ਹਰ ਇੱਕ ਤੋਂ ਲਿਆ ਜਾਂਦਾ, ਕੋਈ ਬੋਲਿਆ ਵੀ ਗਊਆਂ ਤਾਂ ਮਰੀ ਜਾਂਦੀਆਂ ਨੇ, ਤੁਸੀਂ ਪੈਸਾ ਹਰੇਕ ਤੋਂ ਲਈ ਜਾਂਦੇ ਹੋ। ਫਿਰ ਤੁਸੀਂ ਗਊ ਸੈਸ ਲਾ ਲਿਆ, ਤੁਹਾਡੀ ਹੋਊਗੀ ਗਊ ਮਾਤਾ, ਤੁਸੀਂ ਹਰੇਕ ਤੋਂ ਪੈਸੇ ਕਿਉਂ ਲੈਂਦੇ ਹੋ? ਫਿਰ ਤਾਂ ਸੈਸ ਕੱਲ੍ਹ ਨੂੰ ਕਿਸੇ ਹੋਰ ਚੀਜ਼ ਤੇ ਵੀ ਲਾ ਦੇਣਾ ਚਾਹੀਦਾ। ਸਮਝੋ ਤੁਸੀਂ, ਕਿਉਂਕਿ ਅਸੀਂ ਡਰਦੇ ਹਾਂ, ਅਸੀਂ ਸੱਚੀ ਗੱਲ ਕਹਿਣ ਨੂੰ ਤਿਆਰ ਨਹੀਂ। ਅਸੀਂ ਵਿਗਿਆਨ ਦਾ ਪੱਲਾ ਛੱਡ ਕੇ ਅਸੀਂ ਜੰਤਰ ਮੰਤਰ ਚੂਨੇ ਟਾਮਣ ਪਿੱਛੇ ਲੱਗਦੇ ਹਾਂ। ਜਿਹੜਾ ਬਾਬਾ ਨਾਨਕ ਨੇ ਰੋਕਿਆ ਸੀ ਉਹਦੇ ਪਿੱਛੇ ਅਸੀਂ ਜਾ ਰਹੇ ਹਾਂ। ਆਂਟ ਸੇਤੀ ਨਾਕ ਪਕੜੇ ਸੂਝ ਤੇ ਟਿੰਡੋ ਮਗਰ ਪਾਛੇ ਕਛੂ ਨ ਸੂਝੇ, ਇਹ ਪਦਮ ਲੋ। ਅਸੀਂ ਉਹ ਪਦਮੀ ਕਰਦੇ ਹਾਂ। ਇੱਥੇ ਬਾਬੇ ਨੇ ਆਖਿਆ ਤੱਗ ਕਪਾਹੋਂ ਕੱਟੀਏ ਬਾਹਮਣ ਵੱਟੇ ਆਏ। ਹਾਂ, ਜੋ ਬਾਬੇ ਨੇ ਕਿਹਾ ਕਿਹੋ ਜਿਹਾ ਤੱਗ ਪਾਉਣਾ, ਤੱਗ ਨਾ ਇੰਦਰੀ ਤੱਗ ਨਾ ਨਾਰੀ, ਜੇਕਰ ਸੂਤਕ ਮੰਨੀਏ ਸਭ ਤੇ ਸੂਤਕ ਹੋਏ, ਗੋਹੇ ਤੇ ਲੱਕੜੀ ਅੰਦਰ ਕੀੜਾ ਹੋਏ, ਜੇਤੇ ਦਾਣੇ ਅੰਨ ਕੇ ਜੀਆਂ ਬਾਝ ਨਾ ਕੋਈ। ਹੈ। ਸੋ ਜੇ ਅਸੀਂ ਇਹ ਪਾਉਣਾ, ਜੇ ਅਸੀਂ ਆਪਣੇ ਸੂਤਕ ਮੰਨਣਾ, ਅੱਖੀਂ ਸੂਤਕ ਵੇਖਣਾ ਪਰ ਤੇਰਿਆ ਪ੍ਰਥਮ ਰੂਪ, ਕੰਨੀ ਸੂਤਕ ਕੰਨ ਪੈ ਲਾਇ ਤਵਾਰੀ ਖਾਹੇ, ਨਾਨਕ ਹੰਸਾ ਆਦਮੀ ਬੱਧੇ ਜੰਪੁਰ ਜਾਹੇ। ਉਹ ਸੂਤਕ ਤਾਂ ਅਸੀਂ ਮੰਨਦੇ ਹੀ ਨਹੀਂ, ਅਸੀਂ ਸੂਤਕ ਦੂਜੇ ਪਾਸੇ ਨੂੰ ਮੰਨਦੇ। ਆਹ ਸਵਾਲ ਸਾਡੇ ਸਾਹਮਣੇ ਹੈ ਕਿ ਪੰਜਾਬ ਤੇ ਜਿਹੜੇ ਤੁਹਾਡੇ ਸਵਾਲ ਦਾ ਇਹ ਜੇ ਮੁਖਤਸਰ ਜਵਾਬ ਦੇਣਾ ਹੈ ਉਹ ਇਹ ਹੈ ਕਿ ਪੰਜਾਬ ਤੇ ਹਮਲਾ ਇਸ ਕਰਕੇ ਕਿ ਪੰਜਾਬ ਤਕੜਾ ਹੈ ਜੀ, ਅਜੇ ਵੀ ਇਹ 'ਚ ਜਾਨ ਹੈ। ਜਿਹੜੇ ਡਰੂ ਬੰਦੇ ਹੁੰਦੇ ਨੇ, ਜਿਹੜੇ ਨਿਰਦਈ ਹੁੰਦੇ ਨੇ, ਉਹ ਮਰੇ ਪਏ ਤੋਂ ਵੀ ਡਰਦੇ ਡਰਦੇ ਉਹਦੇ ਜਾਨ ਜਾਨ ਕੇ ਮਾਰ ਕੇ ਵੀ ਕਿਤੇ ਯਾਰ ਇਹ 'ਚ ਕਿਸਾਨ ਆ ਰਹੇ ਨੇ।
ਸਹੀ ਗੱਲ ਹੈ।
ਉਹ ਡਰਦੇ ਇੰਨੇ ਨੇ ਉਹ ਤੋਂ, ਉਹ ਕੋਈ ਬਹਾਦਰੀ 'ਚ ਨਹੀਂ ਮਾਰਦੇ ਉਹਨੂੰ, ਉਹ ਡਰ ਕਿਉਂ ਮਾਰਦੇ ਨੇ। ਕੇਂਦਰ ਪੰਜਾਬ ਤੋਂ ਡਰਿਆ ਹੋਇਆ।
ਹੂੰ।
ਦੂਜਾ, ਉਹ ਡਰ ਕਿਵੇਂ ਘਟ ਸਕਦਾ ਉਹਦਾ? ਇਹਨਾਂ ਨੂੰ ਪਾੜੋ ਲੋਕਾਂ ਨੂੰ, ਅੰਗਰੇਜ਼ ਤੋਂ ਸਿੱਖਿਆ। ਉਹ ਅੰਗਰੇਜ਼ਾਂ ਨੂੰ ਇਹ ਇੱਥੇ ਆਪਾਂ ਨੂੰ ਪਤਾ ਹੀ ਹੈ ਕ੍ਰਿਸਮਸ ਜਿਹੜਾ ਉਹਨਾਂ ਦਾ ਈਸਾਈਆਂ ਦਾ ਤਿਉਹਾਰ ਸੀ, ਉਹਦੇ ਉੱਤੇ ਕੀ ਕਰਿਆ ਇਹਨਾਂ ਨੇ, ਤਿਲਕਧਾਰੀਆਂ ਨੇ, ਤੇ ਉਹਦੇ ਉੱਤੇ ਕੀ ਕਰਦੇ ਨੇ ਹੁਣ, ਪਿੱਟਦੇ ਨੇ ਕਿ ਜੀ ਉੱਥੇ ਅਮਰੀਕਾ ਵਾਲੇ ਕਹਿੰਦੇ ਨੇ ਵੀ ਰਾਮ ਲੀਲਾ ਉਹ ਦੀਵਾਲੀ ਕਿਉਂ ਮਨਾਉਂਦੇ ਹੋ ਤੁਸੀਂ? ਜਿੱਦੇ ਉਹਨਾਂ ਦਾ ਕ੍ਰਿਸਮਸ ਨਹੀਂ ਮਨਾਉਣ ਦਿੰਦੇ, ਉਹਦੇ ਤੁਹਾਨੂੰ ਕੋਈ ਦੁੱਖ ਨਹੀਂ ਹੈ, ਫਿਰ ਉਹਦੇ ਪੈਰੀਂ ਹੱਥ ਵੀ ਲਾਉਣਾ। ਤੁਸੀਂ ਅਮਰੀਕਾ ਦੇ ਬਾਰੇ ਲਿਖਤਾ ਲਿਖਤਾ, ਤੁਸੀਂ ਅਮਰੀਕਾ ਨਾਲ ਤੱਕ ਤੁਸੀਂ ਇਹ ਕਿਉਂ ਨਹੀਂ ਕਿਹਾ ਵੀ ਸਾਡਾ ਪ੍ਰਧਾਨ ਮੰਤਰੀ ਕਿਉਂ ਅਮਰੀਕਾ ਦੇ ਪਿੱਛੇ ਲੱਗਿਆ ਪਿਆ? ਇਹ ਤਾਂ ਕਹਿੰਦੇ ਨਹੀਂ ਤੁਸੀਂ, ਕਿਉਂਕਿ ਤੁਹਾਨੂੰ ਉੱਥੇ ਤਾਂ ਫਿਰ ਸੇਕ ਲੱਗਦਾ। ਸੋ ਜਦ ਅਸੀਂ ਦੋਗਲੀ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਾ, ਮਨ ਚ ਹੋਰ ਹੈ ਮੁਖ ਚ ਹੋਰ ਹੈ, ਮੂੰਹ ਚ ਰਾਮ ਰਾਮ ਹੈ ਬਗਲ ਚ ਛੁਰੀ ਹੈ। ਸੋ ਸੁਖਵਿੰਦਰ, ਅੱਜ ਪੰਜਾਬ ਦੇ ਉੱਤੇ ਹਮਲਾ ਜਿਹੜਾ ਬੇਅਦਬੀਆਂ ਦੇ ਨਾਂ ਤੇ, ਮੰਦਬੁੱਧੀ ਤੁਸੀਂ ਕਹਿੰਦੇ ਹੋ, ਇੱਕ ਲਾਈਨ 'ਚ ਕਹਿਣਾ ਮੈਂ, ਤੁਸੀਂ ਤਾਂ 62 ਦੀ ਜੰਗ ਦੇਖੀ ਨਹੀਂ, ਨਾ 65 ਦੀ ਦੇਖੀ ਹੈ, ਨਾ 71 ਦੀ ਦੇਖੀ ਹੈ, ਹੋ ਸਕਦਾ ਕਾਰਗਲ ਵਾਲੀ ਤੁਸੀਂ ਸੁਣੀ ਹੈ, ਉਹ ਵੀ ਮੈਨੂੰ ਲੱਗਦਾ ਉਹ ਵੀ ਨਹੀਂ ਤੁਸੀਂ ਦੇਖੀ, ਤਾਂ ਉਦੋਂ ਛੋਟੇ ਬੱਚੇ ਹੋਵੋਗੇ, 10 ਸਾਲ ਦੇ ਹੋਵੋਗੇ, 8 ਸਾਲ ਦੇ। ਤੇ ਮੈਂ ਉਹ ਸਾਰੀਆਂ ਜੰਗਾਂ ਦੇਖੀਆਂ ਨੇ। ਜੰਗ ਤੋਂ ਜੰਗ ਵੇਲੇ ਬਹੁਤ ਸਾਰੇ ਲੋਕ ਪਾਗਲ ਬਹਿਰੂਪੀਏ ਬਣ ਕੇ ਆ ਜਾਂਦੇ ਸੀ। ਕੋਈ ਉੱਥੇ ਦਰਵਾਜ਼ੇ ਅੱਗੇ ਲਿਟੀ ਜਾਂਦਾ, ਕਿਸੇ ਨੇ ਊਈਂ ਕੱਪੜੇ ਹੋਰੇ ਤਰ੍ਹਾਂ ਦੇ ਪਾ ਰੱਖੇ ਨੇ, ਕੋਈ ਟੱਲ ਜੇ ਖੜਕਾਈ ਜਾ ਰਿਹਾ, ਕਿਸੇ ਨੇ ਇੱਥੇ ਮੋਰ ਦਾ ਫੰਗ ਜਿਹਾ ਲਾ ਰੱਖਿਆ। ਉਹ ਇੱਕ ਲੱਖ ਤੋਂ ਵੱਧ ਜਾਂਦੇ ਸੀ ਪਿੰਡਾਂ 'ਚ, ਉਹ ਜਸੂਸ ਹੁੰਦੇ ਸੀ। ਤੇ ਇਹ ਜਿਹੜੇ ਮੰਦਬੁੱਧੀ ਨੇ, ਹਰੇਕ ਬੰਦਾ ਜਿਹੜਾ ਵੀ ਬੇਅਦਬੀ ਕਰਦਾ ਹੈ, ਉਹਦਾ ਪੁਲਿਸ ਇੱਕੋ ਲਫ਼ਜ਼ ਕਹਿੰਦੀ ਹੈ, ਇਹ ਮੰਦਬੁੱਧੀ ਹੈ ਜੀ। ਜਿੰਨੀਆਂ ਬੇਅਦਬੀਆਂ ਕੱਢਣੀਆਂ ਕੱਢ ਲਓ, ਹਰੇਕ ਨੂੰ ਮੰਦਬੁੱਧੀ ਕਿਹਾ। ਇਹ ਤੌਰ ਤਰੀਕਾ ਹੈ, ਇਹ ਗਿਣੀ ਮਿਥੀ ਸਾਜ਼ਿਸ਼ ਹੈ। ਉਹਨਾਂ ਨੂੰ ਪਤਾ ਲੱਗ ਗਿਆ ਵੀ ਆਹ ਕੰਮ ਸੌਖਾ ਹੈ, ਇਹਦੇ ਉੱਤੇ ਲੜਾਈ ਜਾਓ। ਤੇ ਨਾਲ ਕਹਿੰਦੇ ਜੀ ਅਸੀਂ ਗੁਰਦੁਆਰਿਆਂ ਤੇ ਪਹਿਰਾ ਲਾਵਾਂਗੇ। ਮੈਂ ਵੈਸੇ ਕਿਸੇ ਨੂੰ ਬੁਰਾ ਲੱਗੇ ਚਾਹੇ, ਅਸੀਂ ਤਾਂ ਗੁਰੂ ਗ੍ਰੰਥ ਦੀ ਓਟ ਰੱਖਦੇ ਹਾਂ, ਇਹ ਕਹਿੰਦੇ ਗੁਰੂ ਗ੍ਰੰਥ ਸਾਹਿਬ ਦੀ ਰਾਖੀ ਕਰਨੀ ਪਊ। ਇਹ ਮੈਨੂੰ ਕੋਈ ਦੱਸੇ ਤਾਂ ਸਹੀ। ਲੋਕ ਪਹਿਲਾਂ ਕਹਿੰਦੇ ਸੀ ਵੀ ਆਪਣੀਆਂ ਧੀਆਂ ਭੈਣਾਂ ਦੀ ਰਾਖੀ ਕਰਨੀ ਪੈਂਦੀ ਹੈ, ਤੇ ਗੁਰੂ ਸਾਹਿਬ ਨੇ ਕਿਹਾ ਇਹ ਕੌਰ ਹੋਏਗੀ, ਇਹ ਆਪਣੀ ਰਾਖੀ, ਇਹ ਵੀ ਅੰਮ੍ਰਿਤ ਛਕੇਗੀ, ਇਹ ਆਪਣੀ ਰਾਖੀ ਆਪ ਕਰੇਗੀ। ਤੇ ਹੱਲਿਆਂ ਵੇਲੇ ਉਹਨਾਂ ਨੇ ਰਾਖੀ ਕਰੀ ਆ ਕੁੜੀਆਂ ਨੇ। ਰਾਖੀ ਕਿਹਦੀ ਕਰੀ ਜਾਂਦੀ ਆ? ਜਿਹੜਾ ਕਮਜ਼ੋਰ ਹੁੰਦਾ।
ਜਿਹੜਾ ਤਕੜਾ ਹੁੰਦਾ ਉਹਦੀ ਇੱਜ਼ਤ ਕਰੀ ਜਾਂਦੀ ਹੈ, ਰਾਖੀ ਨਹੀਂ ਕਰੀ ਜਾਂਦੀ। ਸੋ ਅਸੀਂ ਇਹਨਾਂ ਨੂੰ ਸਮਝ ਹੀ ਨਹੀਂ ਆ ਰਹੀ ਵੀ ਗੁਰੂ ਗ੍ਰੰਥ ਸਾਹਿਬ ਦੀ ਰਾਖੀ ਕਰਨ ਵਾਸਤੇ, ਪਹਿਰੇ ਲਾਉਣ ਵਾਸਤੇ ਤੁਸੀਂ ਕਰਕੇ ਕੀ ਕਹਿ ਰਹੇ ਹੋ ਲੋਕਾਂ ਨੂੰ, ਦੱਸ ਕੀ ਰਹੇ ਹੋ? ਅਗਲੀ ਗੱਲ ਸਵਾਲ ਪੁੱਛ ਲੈਣਾ, ਕਿੰਨੇ ਮੰਦਰ ਨੇ ਪੰਜਾਬ 'ਚ? ਮੰਦਰਾਂ 'ਚ ਕਿੰਨਾ ਕੁ ਬੇਹੁਰਮਤੀ ਹੁੰਦੀ ਹੈ? ਹੌਲੀ ਹੌਲੀ ਇਹ ਰੌਲਾ ਪਾਉਣਾ, ਕਿਉਂਕਿ ਹਿੰਦੂਆਂ ਦਾ ਤਾਂ ਇਹਨਾਂ ਨੂੰ ਫਰਕ ਨਹੀਂ ਪੈਂਦਾ, ਉਹ ਆਪਦੀ ਪੂਜਾ ਕਰਦੇ ਨੇ। ਹਰੇਕ ਘਰ 'ਚ ਮੰਦਰ ਹੈ, ਹਰੇਕ ਘਰ 'ਚ ਗੁਰਦੁਆਰਾ ਨਹੀਂ ਹੈ। ਕਿਉਂ? ਕਿਉਂਕਿ ਉੱਥੇ ਤਾਂ ਤੁਸੀਂ ਲਾਤੇ ਬਹੁਤ ਜ਼ਿਆਦਾ। ਹਿੰਦੂਆਂ ਨੇ ਆਪਦਾ ਖੁੱਲ੍ਹਾ ਰੱਖਿਆ ਹੋਇਆ ਵੀ ਜਗਾ ਲਓ ਜੋਤ ਜਿੱਥੇ ਜਗਾਉਣੀ ਹੈ, ਹਰੇਕ ਘਰ ਆਪਦੀ ਜੋਤ ਜਗਾਈ ਜਾਂਦਾ, ਆਪਣੀ ਰੋਜ਼ ਆਰਤੀ ਕਰਦਾ। ਆ ਮੇਰੀ ਬੀਵੀ ਗੁਰਦੁਆਰੇ ਤਾਂ ਜਾਂਦੀ ਨਹੀਂ, ਪਰ ਜੋਤ ਰੋਜ਼ ਜਗਾਉਂਦੀ ਹੈ। ਸੋ ਇਹ ਫਰਕ ਹੈ। ਸਿੱਖਾਂ ਨੂੰ ਜਿਹੜੀ ਗੁਰਬਾਣੀ ਕਿਹਾ ਸੀ ਪੰਜ ਬਾਣੀਆਂ ਦਾ ਪਾਠ ਉਹ ਕਰ ਛੱਡਤਾ, ਉਹ ਤਾਂ ਟੇਪ ਹੀ ਲਾ ਦਿੰਦੇ, ਗੁਰਦੁਆਰੇ ਵਾਲੇ ਟੇਪ ਲਾ ਦਿੰਦੇ ਆਸਾ ਜੀ ਦੀ ਵਾਰ ਦਾ, ਤੇ ਊਂ ਇਸਨੇ ਵਿਸ਼ਨੇ ਇੰਨੇ ਬਣਾਤੇ, ਵਿਪਰਵਾਦ ਇੰਨਾ ਵਾੜਤਾ ਕੋਈ ਬੰਦਾ ਪਾਠ ਕਰ ਹੀ ਨਾ ਸਕੇ। ਵਿਪਰਵਾਦ ਵਾੜਤਾ ਨਾ, ਹਿੰਦੂਆਂ ਨੇ ਵਿਪਰਵਾਦ ਨਹੀਂ ਵਾੜਿਆ। ਇਸ ਕਰਕੇ ਹਿੰਦੂਆਂ ਦੇ ਉਹ ਸਿਆਸੀ ਤੌਰ ਤੇ ਬੇਅਦਬੀ ਜੋ ਮਰਜ਼ੀ ਹੋਵੇ, ਉੱਦਾਂ ਬੇਅਦਬੀ ਕੋਈ ਨਹੀਂ ਹੋ ਰਹੀ, ਕਿਉਂਕਿ ਉਹਨਾਂ ਹਰ ਘਰ 'ਚ ਹੀ ਮੰਦਰ ਹੈ। ਸੋ ਤਾਂ ਮੈਂ ਕਹਿਣਾ ਇਹਨੂੰ ਫਰਕ ਨੂੰ ਸਮਝੋ। ਇਹ ਮਤਲਬ ਉੱਦਾਂ ਹੀ ਬੰਦੇ ਨੂੰ ਤੁਸੀਂ ਉੱਚਾ ਕਰੀ ਜਾਓ, ਕਹੀ ਜਾਓ। ਉਸ ਗੱਲ 'ਚੋਂ ਅੱਜ ਪੰਜਾਬ ਤੇ ਹਮਲਾ ਹੈ। ਪੰਜਾਬ ਤੇ ਹਮਲਾ ਕੇਂਦਰ ਦੀਆਂ ਏਜੰਸੀਆਂ ਦਾ ਵੀ ਹੈ, ਪੰਜਾਬ ਤੇ ਹਮਲਾ ਵਿਰੋਧੀ ਪਾਰਟੀਆਂ 'ਚ ਖਾਸ ਕਰਕੇ ਬੀਜੇਪੀ ਆਰਐਸਐਸ ਦਾ ਵੀ ਹੈ। ਔਰ ਬੀਜੇਪੀ ਆਰਐਸਐਸ ਦੇ ਮਨ ਦੇ ਵਿੱਚ ਇਹ ਭਰਤੀ ਕਰਿਆ ਗਿਆ, ਹੁਣ ਤਾਂ ਉਹ ਖੁੱਲ੍ਹਾ ਹੋ ਕੇ ਕਹਿਣ ਲੱਗੇ ਵੀ ਹਿੰਦੂਆਂ ਦਾ ਦੇਸ਼ ਹੈ। ਹੁਣ ਭਗਤ ਜੀ ਨੇ ਕਹਿਤਾ ਕਿ ਜੀ ਸਾਨੂੰ ਸੰਵਿਧਾਨ ਬਦਲਣ ਦੀ ਕੀ ਲੋੜ ਹੈ, ਹੈ ਹੀ ਸਾਡਾ ਦੇਸ਼ ਹੈ। ਸੋ ਸੁਖਵਿੰਦਰ, ਪੰਜਾਬ ਤਕੜਾ ਹੈ, ਪੰਜਾਬ ਤੋਂ ਡਰ ਹੈ, ਪੰਜਾਬ ਨਾਲ ਖੁੰਦਕ ਹੈ, ਇਸ ਕਰਕੇ ਪੰਜਾਬ ਤੇ ਹਮਲਾ ਹੈ। ਬੇਅਦਬੀਆਂ ਇਸ ਕਰਕੇ ਕਰੀਆਂ ਜਾਂਦੀਆਂ ਨੇ, ਤਕੜੇ ਦੀ ਬੇਅਦਬੀ ਕਰਨ ਦੀ ਕੋਸ਼ਿਸ਼ ਕਰਦਾ ਹੈ, ਪੱਗ ਤਕੜੇ ਦੀ ਲਾਹੁਣ ਦੀ ਕੋਸ਼ਿਸ਼ ਕਰਦਾ ਹੈ ਕਿ ਚੰਗਾ ਸੀ ਇਹਦੀ ਪੱਗ ਲਾਹ ਕੇ ਦਿਖਾਉਂਦੇ ਤੁਹਾਨੂੰ। ਮਾੜੇ ਦੀ ਕੌਣ ਲਾਹੁੰਦਾ? ਮਾੜੇ ਦੀ ਪੱਗ ਹੁੰਦੀ ਹੋਈ ਨਹੀਂ, ਲਾਹੂ ਕੀ ਉਹਦਾ? ਜੇ ਲਹਿ ਵੀ ਜਾਵੇ ਕਹਿੰਦਾ ਫਿਰ ਚੱਕ ਕੇ ਸਿਰ ਤੇ ਧਰ ਲੈਂਦਾ। ਸੋ ਤਕੜੇ ਦੀ ਪੱਗ ਹੀ ਲਾਹੁਣ ਦੀ ਕੋਸ਼ਿਸ਼ ਕਰੀ ਜਾਂਦੀ ਹੈ। ਪੰਜਾਬ ਤਕੜਾ ਹੈ, ਇਸ ਕਰਕੇ ਇਹਦੀ ਪੱਗ ਲਾਹੁਣ ਦੀ ਕੋਸ਼ਿਸ਼ ਕਰੀ ਜਾਂਦੀ ਹੈ। ਪਰ ਪੰਜਾਬ ਬੋਲਦਾ ਨਹੀਂ। ਜਿੱਥੇ ਕੋਈ ਬੋਲਿਆ, ਬੰਗਾਲੀ ਬੋਲੇ ਆ, ਮਮਤਾ ਬੈਨਰਜੀ ਨੇ ਦੇਖ ਲਓ, ਈਡੀ ਤੁਹਾਡੇ ਸਾਹਮਣੇ ਦੀ ਆ, ਹੁਣ ਤਾਂ ਤਾਜ਼ੀ ਕਹਾਣੀ ਹੈ, ਅਗਲੀ ਸੁਪਰੀਮ ਕੋਰਟ 'ਚ ਵੀ ਡਟੇ ਰਹੇ ਉਹਨਾਂ ਦੇ। ਸੋ ਇਸ ਕਰਕੇ ਬਾਝ ਹੱਥਾਂ ਕਰਾਰਿਆਂ ਵੈਰੀ ਮਿੱਤ ਨਾ ਹੋ।
ਇਹ ਮੰਨ ਕੇ ਨਾ ਕੋ ਬੈਰੀ ਨਾ ਹੈ ਬੇਗਾਨਾ ਮੰਨ ਕੇ, ਪਰ ਇਹ ਨਹੀਂ ਹੈ ਕਿ ਅਸੀਂ ਇਹ ਹੁਣ ਕੀ ਕਹਿੰਦੇ ਨੇ, ਕਹਿੰਦੇ ਰੱਬ ਦੀ ਭਗਤੀ ਹੀ ਇੱਜ਼ਤ ਆ, ਜਿਹੜਾ ਕਿਹਾ ਨਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜੇ ਜੀਵੇ, ਇਹ ਪੱਤ ਸਿਰਫ ਰੱਬ ਦੀ ਭਗਤੀ ਮੰਨਦੇ ਨੇ। ਆ ਵੱਡੇ ਵੱਡੇ ਅਕਾਲੀਆਂ ਦੇ ਐਡਵਾਈਜ਼ਰ ਨੇ, ਹੋਰ ਨੇ ਸਾਰੇ, ਵੀ ਤਾਂ ਰੱਬ ਦੀ ਭਗਤੀ ਕਿਹਾ ਜੀ, ਫਿਰ ਕਰੀ ਜਾਓ ਰੱਬ ਦੀ ਭਗਤੀ, ਲਹਾਈ ਜਾਓ ਪੱਗ ਆਪਣੀ। ਐਸ ਪੱਗ ਨੂੰ ਤਾਂ ਤੁਸੀਂ ਮੰਨਣਾ ਨਹੀਂ, ਜਿਹੜੀ ਤੁਹਾਡੇ ਗੁਰੂ ਨੇ ਪੱਗ ਦਿੱਤੀ ਹੈ, ਹੈਂ, ਤੁਹਾਨੂੰ ਦਾੜਾ ਕੇਸ ਦਿੱਤੇ ਨੇ, ਤੁਹਾਨੂੰ ਪੰਜ ਕਕਾਰ ਦਿੱਤੇ ਨੇ, ਤੁਹਾਨੂੰ ਗਿੱਦੜੋਂ ਸ਼ੇਰ ਬਣਾਇਆ, ਉਹ ਤਾਂ ਤੁਸੀਂ ਮੰਨਣਾ ਨਹੀਂ, ਫਿਰ ਠੀਕ ਹੈ ਨਾ ਮੰਨੋ। ਸੋ ਇਸ ਗੱਲ ਦੇ ਵਿੱਚ ਅੱਜ ਸਾਡੇ ਸਾਹਮਣੇ ਜੋ ਕੁਝ ਹੋ ਰਿਹਾ ਉਹ ਨਜਾਇਜ਼ ਹੋ ਰਿਹਾ ਤੇ ਉਹ ਹੋ ਤਾਂ ਰਿਹਾ ਕਿ ਪੰਜਾਬ ਤਕੜਾ ਹੈ। ਪੰਜਾਬ ਨੂੰ ਸੰਗਤੀ ਫੈਸਲੇ ਕਰਨੇ ਪੈਣਗੇ। ਸੰਗਤੀ ਫੈਸਲੇ ਕੀ ਨੇ? ਐਜੀਟੇਟ ਕਰਨਾ ਪਏਗਾ। ਸੰਗਤ ਕੋਈ ਐ ਨਹੀਂ ਵੀ ਇਕੱਠੇ ਕਰ ਲਏ ਲੋਕ, ਉਹ ਇਕੱਠੇ ਮਾਘੀ ਮੁੱਘੀ ਤੇ ਮੇਲੇ ਤੇ ਕਰੀ ਜਾਂਦੇ ਨੇ। ਇਕੱਠ ਸੰਗਤ ਨਹੀਂ ਹੁੰਦੀ। ਸੰਗਤ ਹੁੰਦਾ ਇੱਕ ਤਰਤੀਬੱਧ ਤਰੀਕੇ ਨਾਲ ਕਿਸੇ ਮਾਮਲੇ ਦੇ ਉੱਤੇ ਆਏ ਲੋਕ। ਸੋ ਪੰਜਾਬ ਨੂੰ ਅੱਜ ਐਜੀਟੇਟ ਕਰਨਾ ਪਏਗਾ, ਆਪਦੇ ਹੱਕਾਂ ਵਾਸਤੇ ਐਜੀਟੇਟ ਕਰਨਾ ਪਏਗਾ। ਜੇ ਹੱਕਾਂ ਵਾਸਤੇ ਅੱਜ ਅੰਦੋਲਨ ਕਰਨਗੇ, ਉਹਦੇ ਵਿੱਚੋਂ ਲੀਡਰਸ਼ਿਪ ਵੀ ਸਿਆਣੀ ਬਣੇਗੀ, ਕਿਉਂਕਿ ਬੰਦਾ ਜੇ ਕੰਮ 'ਚ ਪਊਗਾ ਤਾਂ ਹੀ ਉਸ ਨੂੰ ਤਜਰਬਾ, ਕੋਈ ਗੱਡੀ ਚਲਾਉਣੀ ਸਿੱਖ ਸਕਦਾ ਬਿਨਾਂ ਗੱਡੀ 'ਚ ਬੈਠੇ, ਸਟੀਅਰਿੰਗ 'ਤੇ ਬੈਠੇ ਬਿਨਾਂ ਬੈਠੇ ਕਿਤਾਬ ਪੜ੍ਹ ਕੇ ਤਾਂ ਗੱਡੀ ਚਲਾਉਣੀ ਨਾ ਸਿੱਖ ਸਕਦਾ। ਸੋ ਸਿਆਸਤ ਸਿੱਖਣੀ ਪਊਗੀ, ਜਿਹੜੇ ਮੈਂ ਕਿਹਾ ਸਿਆਸਤ ਦਾ ਕੰਗਾਲ ਹੈ, ਸਿਆਸਤ ਸਿੱਖਣੀ ਪਊਗੀ। ਉਹ ਕਦ ਸਿੱਖੀ ਜਾਂਦੀ ਹੈ? ਜਦ ਤੁਸੀਂ ਸੜਕਾਂ ਤੇ ਜਾਂਦੇ ਹੋ, ਫਿਰ ਤੁਹਾਨੂੰ ਅਗਲੇ ਦਾ ਸਵਾਲ ਪਤਾ ਲੱਗਦਾ ਹੈ, ਉਹਨੂੰ ਜਵਾਬ ਦਿੰਦੇ ਹੋ। ਆਹ ਕਿਸਾਨ ਜਿਨ੍ਹਾਂ ਨੂੰ ਅਨਪੜ੍ਹ ਕਿਹਾ ਜਾਂਦਾ ਸੀ, ਉੱਥੇ ਵੱਡੇ ਵੱਡੇ IAS ਅਫਸਰਾਂ ਨੂੰ 22 ਮੀਟਿੰਗਾਂ ਹੋਈਆਂ, 22 ਮੀਟਿੰਗਾਂ ਸਰਕਾਰ ਨੂੰ ਬੋਲਣ ਨਹੀਂ ਦਿੱਤਾ ਇਹਨਾਂ ਨੇ। ਉਹੀ ਕਿਸਾਨ ਜਦ ਅੱਡੋ ਫੱਟੀ ਹੋ ਕੇ ਕੁੱਟਦੇ, ਸਾਰੇ ਕੁੱਟਦੇ ਪੰਜਾਬ, ਜੇ ਕੋਈ ਛੱਡਿਆ ਤਾਂ ਦੱਸ, ਬਸ ਆਹ ਫਰਕ ਹੈ। ਸੋ ਏਕਾ ਹੋ, ਰਲ ਮਿਲ ਬੈਠੋ ਵੀਰੋ, ਰਲ ਮਿਲ ਬੈਠੋ ਭਾਈਓ, ਫੁੱਟ ਕੇ ਹੈ ਮਰ ਜਾਈਦਾ, ਫੁੱਟਨੇ ਹੈ ਸੀ ਨਾਸ ਕੀਤਾ ਕੌਰਵਾਂ ਤੇ ਪਾਂਡਵਾਂ ਦੇ ਰਾਜ ਦਾ। ਦੂਜਾ, ਜੇ ਬੇਅਦਬੀਆਂ ਦੀ ਗੱਲ ਕਰਦੇ ਹੋ, ਕਿਸੇ ਦੀ ਜ਼ਰੂਰਤ ਨਹੀਂ ਪੈਣੀ ਬੇਅਦਬੀ ਕਰਨ ਦੀ, ਜੇ ਤੁਸੀਂ ਆਪ ਤਕੜੇ ਹੋ, ਜੇ ਤੁਸੀਂ ਅੱਡੋ ਫਾਟੀ ਹੋ, ਤੁਸੀਂ ਲੋਕਾਂ ਦੇ ਸਿਰ ਲਾਹੀ ਜਾਓ, ਤੁਸੀਂ ਫੜ ਫੜ ਕੇ ਉਹਨਾਂ ਨੂੰ ਕਤਲ ਕਰੀ ਜਾਓ, ਬੇਅਦਬੀਆਂ ਹੋਣਗੀਆਂ ਹੋਰ ਹੋਣ, ਜ਼ੋਰ ਲਾ ਲਿਓ ਜਿਹੜਾ। ਇਸ ਕਰਕੇ ਆਓ ਅੱਜ ਕਹੀਏ, ਜੇ ਤੂੰ ਪ੍ਰੇਮ ਖੇਡਣ ਕਾ ਸੌ, ਸਿਰ ਤੱਕ ਤਲੀ